ਕੁਝ ਇਹੋ ਜਿਹਾ ਹੀ ਹਾਲ ਸਾਡਾ ਸਿੱਖਾਂ ਦਾ ਅੱਜ ਹੋ ਰਿਹਾ ਹੈ। ਅੱਜ ਲੋੜ ਹੈ ਇਹ ਮੰਗ ਚੁੱਕਣ ਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਭੂ ਸੱਤਾ ਸੰਪੰਨ ਹੋਵੇ। ਗੱਲ ਇਹ ਕਰਨ ਦੀ ਲੋੜ ਹੈ ਕਿ ਮੀਰੀ ਪੀਰੀ ਦੇ ਲਖਾਇਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੇ ਜਾਣ ਵਾਲੇ ਫੈਸਲੇ ਕਿਸੇ ਕਮੇਟੀ ਦੇ ਮੁਹਤਾਜ ਨਾ ਹੋਣ, ਨਾ ਹੀ ਕਿਸੇ ਇੱਕ ਇਨਸਾਨ ਦੇ ਹੋਣ, ਬਲਕਿ ਇੱਥੋਂ ਹੋਣ ਵਾਲੇ ਫੈਸਲਿਆਂ ਵਿੱਚ ਸਮੁੱਚੇ ਸਿੱਖਾਂ ਦੀ ਸ਼ਮੂਲੀਅਤ ਬਣਾਉਣ ਲਈ ਕੋਈ ਨੀਤੀ ਘੜੀ ਜਾਵੇ। ਤੇ ਮੰਗ ਕੀ ਕਰ ਰਹੇ ਹਾਂ ਕਿ ਕਾਨੂੰਨ ਦੀ ਅਧੀਨਗੀ ਵਿੱਚ ਚੱਲ ਰਹੀ ਸ਼੍ਰੋਮਣੀ ਕਮੇਟੀ ਵੱਲੋਂ 1952 ਵਿੱਚ ਤਿਆਰ ਕੀਤੇ ਗਏ ਅਹੁਦੇ ਵਾਲੇ ਜਥੇਦਾਰ ਤੁਸੀਂ ਆਪਣੀ ਅਧੀਨਗੀ ਵਿੱਚ ਥਾਪਦੇ ਰਹੋ, ਕੋਈ ਗੱਲ ਨਹੀਂ, ਕੌਮ ਦੀ ਤਕਦੀਰ ਦੇ ਮਾਲਕ ਤੁਸੀਂ ਹੀ ਹੋ, ਬਸ ਥੋੜਾ ਸਿਸਟਮ ਠੀਕ ਬਣਾ ਲਓ। ਸਿਆਸਤ ਦੇ ਪ੍ਰਭਾਵ ਨੂੰ ਪ੍ਰਵਾਨ ਕਰ ਚੁੱਕੇ ਸਿੱਖ ਸਿਆਸੀ ਸ਼੍ਰੇਣੀ ਤੋਂ ਮੰਗ ਕਰ ਰਹੇ ਨੇ ਕਿ ਤੁਸੀਂ ਦਖਲ ਦਿਓ ਕਿ ਅਜਿਹਾ ਸਿਸਟਮ ਬਣਾਓ ਕਿ ਸਾਡੀਆਂ ਧਾਰਮਿਕ ਸੰਸਥਾਵਾਂ ਵਿੱਚੋਂ ਸਿਆਸਤ ਦਾ ਦਖਲ ਖਤਮ ਹੋ ਜਾਵੇ। ਅਸਲ ਵਿੱਚ ਸਿੱਖਾਂ ਦੇ ਮਨ ਦੀ ਸੱਚੀ ਸੁੱਚੀ ਇੱਛਾ ਤਾਂ ਇਹ ਹੈ ਕਿ ਪੰਥਕ ਸੰਸਥਾਵਾਂ ਤੋਂ ਰਾਜਨੀਤੀ ਦਾ ਪ੍ਰਭਾਵ ਦੂਰ ਹੋਵੇ, ਪਰ ਸਿਆਸਤ ਦੇ ਵਹਾਅ ਵਿੱਚ ਬਹਿ ਕੇ ਕਰ ਉਹ ਕੁਝ ਰਹੇ ਹਾਂ ਜਿੱਧਰ ਨੂੰ ਸਿਆਸੀ ਮਾਹੌਲ ਲੈ ਕੇ ਜਾ ਰਿਹਾ ਹੈ। ਭੁੱਲ ਗਏ ਹਾਂ ਕਿ ਸੰਗਤ 21 ਵਿਸਵੇ ਹੁੰਦੀ ਹੈ। ਪੰਥਕ ਮਸਲਿਆਂ ਨੂੰ ਵਿਚਾਰਨ ਲਈ ਸੰਗਤੀ ਪ੍ਰਣਾਲੀ ਦਾ ਸਿਧਾਂਤ ਸਿੱਖ ਭੁੱਲ ਚੁੱਕੇ ਨੇ। ਅੰਗਰੇਜ਼ਾਂ ਵੱਲੋਂ ਥੋਪੇ ਗਏ ਗੁਰਦੁਆਰਾ ਐਕਟ ਤੇ ਧਾਰਮਿਕ ਅਧੀਨਗੀ ਨੂੰ ਸਰਬੋਤਮ ਤੇ ਸ਼੍ਰੋਮਣੀ ਸਮਝੀ ਬੈਠੇ ਹਾਂ। ਮਾਮਲਾ ਹੈ ਕਿ ਜੇਕਰ ਤਾਂ ਇਹਨਾਂ ਗੁਰਮੁਖ ਪਿਆਰਿਆਂ ਨੂੰ ਤਖਤ ਸਾਹਿਬਾਨ ਦੀ ਧਾਰਮਿਕ ਸੇਵਾਵਾਂ ਸੰਭਾਲਣ ਤੱਕ ਸੀਮਤ ਰੱਖਣਾ ਹੈ ਤਾਂ ਫਿਰ ਕੋਈ ਗੱਲ ਨਹੀਂ। ਇਹ ਜਥੇਦਾਰ ਕਿਵੇਂ ਨਿਯੁਕਤ ਕਰਨੇ ਨੇ ਤੇ ਕਿਵੇਂ ਸੇਵਾ ਮੁਕਤ ਕਰਨੇ ਨੇ, ਇਸ ਦਾ ਫੈਸਲਾ SGPC ਕਰ ਲਵੇ, ਇਹ ਵੱਡਾ ਮਸਲਾ ਨਹੀਂ ਹੈ। ਪਰ ਜੇਕਰ SGPC ਦੀ ਪ੍ਰਬੰਧ ਸਕੀਮ ਵਾਲੇ ਜਥੇਦਾਰਾਂ ਦੇ ਕਾਰਜ ਖੇਤਰ ਵਿੱਚ ਕੌਮ ਨਾਲ ਸੰਬੰਧਿਤ ਵੱਡੇ ਫੈਸਲੇ ਕਰਨ ਦਾ ਹੱਕ ਇਹਨਾਂ ਨੂੰ ਦੇਣਾ ਹੈ ਤਾਂ ਇਹ ਬਹੁਤ ਵੱਡਾ ਮਸਲਾ ਹੈ। ਦੋਹਾਂ ਗੱਲਾਂ ਵਿੱਚ ਬਹੁਤ ਅੰਤਰ ਹੈ। ਇਸ ਨੂੰ ਸਧਾਰਨ ਘਟਨਾ ਨਾ ਸਮਝਿਆ ਜਾਵੇ ਤੇ ਸੂਝਵਾਨ ਸਿੱਖਾਂ ਨੂੰ ਇਸ ਸਮੇਂ ਚੇਤੰਨ ਹੋਣ ਦੀ ਲੋੜ ਹੈ। ਲੰਬੇ ਸਮੇਂ ਤੋਂ ਅਕਾਲ ਤਖਤ ਅਸਲ ਪੰਥਕ ਮਸਲਿਆਂ ਨੂੰ ਤਾਂ ਨੱਪ ਕੇ ਬੈਠਾ ਹੈ ਤੇ ਜਿਸ ਤਰ੍ਹਾਂ ਹਲਕੇ ਫੁਲਕੇ ਜਾਂ ਸਿਆਸੀ ਫੈਸਲੇ ਇੱਥੋਂ ਪਿਛਲੇ ਸਮੇਂ ਤੋਂ ਹੁੰਦੇ ਰਹੇ ਨੇ, ਉਸ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਸੰਸਥਾ ਜਾਂ ਪੰਜ ਪ੍ਰਧਾਨੀ ਜੁਗਤ ਨੂੰ ਬਹੁਤ ਭਾਰੀ ਨੁਕਸਾਨ ਹੋਇਆ।